ਆਹ ਦੇਖ ਲਓ, ਬਲਦਾਂ ਵਾਲਾ ਕੰਮ ਕਰਨਾ ਪੈ ਗਿਆ। ਪਹਿਲਾਂ ਬਲਦਾਂ ਗੈਲ ਮਾਰੇ ਕਰਦੇ ਤੇ ਸੁਹਾਗੀ। ਹੈਂ? ਹੁਣ ਹੱਥਾਂ ਗੈਲ ਮਾਰਨੀ ਪੈ ਗਈ। ਕਰਤੀ ਤਿਆਰੀ ਬਈ ਆਪਾਂ ਨੇ ਪਨੀਰੀ ਦੀ। ਪਾਣੀ ਸੁੱਕ ਗਿਆ ਤਾ ਬਾਈ ਦੁਪਹਿਰੇ। ਪਾਣੀ ਸੁੱਕ ਗਿਆ ਤਾ, ਲਾਈਟ ਆਈ 5 ਵਜੇ। ਸੁੱਕਣੇ ਕਰਕੇ ਦੁਬਾਰਾ ਮਾਰਨੀ ਪੈ ਰਹੀ ਹੈ। ਪਹਿਲਾਂ ਮਾਰਤੀ ਤੀ ਇੱਕ ਵਾਰ ਦੁਪਹਿਰੇ ਅਸੀਂ 10 ਕੁ ਵਜੇ। ਠੀਕ ਲੱਗ ਰਹੀ ਹੈ? ਮਿਟ ਜੂਗੀਆਂ ਪੈੜਾਂ ਜੀਆਂ ਤਾਂ ਭਰ ਜਾਣੀਆਂ। ਪੈੜਾਂ ਜੀਆਂ ਦਾ ਹੀ ਦਵਾਂਗੇ ਤੇ ਪੈੜਾਂ ਜੀਆਂ ਖਾਲੀ ਰਹਿ ਭਰ ਭਰ ਜਾਏਗੀ। ਰੀਝ ਲਾ ਕੇ ਬੀਜਣੀ ਬਾਈ, ਰੀਝ ਲਾ ਕੇ ਪਨੀਰੀ। ਲਓ ਵੀ, ਆਪਾਂ ਨੇ ਭਰਤੀ ਕਿਆਰੀ ਪਾਣੀ ਗੈਲ। ਐਨ ਭਰਤੀ ਸੋਹਣ ਸਵਾਰ ਕੇ। ਕਬਾੜ ਜਾ ਉੱਪਰ ਆ ਜਾਏਗਾ, ਮਹਾ ਕੁੰਜੇ ਜਮਾ ਇਕੱਠਾ ਜਾ ਹੋ ਜਾਏਗਾ ਨਾ, ਇਹਨੂੰ ਕੱਢ ਦੇਂਗੇ ਤੰਗਲੀ ਗੈਲ ਬਾਈ। ਨਹੀਂ ਫਿਰ ਤੰਗ ਕਰਾ, ਬੀਜ ਦੱਬ ਲਿਆ, ਬੀਜ ਕੇ ਉੱਪਰ ਆ ਜਾ। ਜ਼ਿਆਦਾ ਹੀ ਪੜ ਗਿਆ ਥੋੜਾ ਜਿਹਾ ਪਾਣੀ ਵੀ। ਸਵੇਰੋਂ ਭਰਿਆ ਤਾ ਆਪਾਂ ਨੇ, ਸਾਰਾ ਪਾਣੀ ਖਾ ਗਿਆ ਬਾਈ। ਦੁਪਹਿਰੇ ਦੁਪਹਿਰੇ ਮਾ ਦੁਬਾਰਾ ਪਾਣ ਲੱਗੇ, ਲਾਈਟ ਦੌੜ ਗਈ।
ਪਹਿਲਾਂ ਪਾਇਆ ਤਾਂ ਮੈਂ ਚੱਲ ਸੁਹਾਗੀ ਸੀ ਮਾਰ ਕੇ ਦੁਬਾਰਾ ਫੇਰ ਪਾ ਲੈਂਗੇ। ਤੇ ਸੁਹਾਗੀ ਨਹੀਂ ਲੱਗਦੀ ਜ਼ਿਆਦਾ ਪਾਣੀ ਮਾ ਨਾ, ਇਸ ਕਰਕੇ ਘੱਟ ਪਾਇਆ ਥਾ ਪਹਿਲਾਂ ਪਾਣੀ। ਇਹਦੇ ਨਾਲ ਸੁਹਾਗੀ ਸੀ ਮਾਰ ਕੇ ਹਟਿਆ ਭਾਈ, ਉਹਦੀ ਲਾਈਟ ਦੌੜ ਗਈ। ਫਿਰ ਲਾਇਆ ਆਟੋਮੈਟਿਕ, ਚੱਲੀ ਨਹੀਂ ਟਿਊਬਵੈੱਲ। ਬਾਬੇ ਦੁਪਹਿਰੇ ਦੁਪਹਿਰੇ ਮੈਂ ਖਾਲੀ ਹੋ ਲਿਆ ਤਾਂ। ਇਹ 5 ਵਜੇ ਲਾਈਟ ਆਈ, ਇਹ ਦੁਬਾਰਾ ਸੁਹਾਗੀ ਫੇਰੀ ਫਿਰ ਇਸ ਪਾ। ਇਹ ਫਿਰ ਬੀਜ ਕਾ ਛਿੱਟਾ ਦੇ ਦੇਂਗੇ ਆਪਾਂ। अब ਅਸੀਂ ਰੁਕੇ ਤੇ ਨਾ ਘੰਟੇ ਡੇਢ ਘੰਟੇ ਤੱਕ ਬੀਂਸੀ ਪੈਸੀ, ਛਿੱਟਾ ਦੇ ਦੇਂਗੇ ਆਪਾਂ ਬੀਜ ਕਾ। ਫਿਰ ਲਿਆ ਤੰਗਲੀ ਸੁਖਮਨ, ਕਬਾੜ ਸਾ ਕੱਢ ਦੇਂਗੇ ਤੰਗਲੀ ਗੈਲ ਮਹਾਂ। ਨਿਕਲ ਜਾਏਗਾ ਤੰਗਲੀ ਗੈਲ, ਉਹ ਖੁੰਝੇ ਜੇ ਮੈਂ ਇਕੱਠਾ ਹੋ ਗਿਆ ਹਵਾ ਕੇ ਲਈ ਤਾਂ। ਹਾਂ, ਲਿਆ ਤੰਗਲੀ ਦੇ। ਇਸ ਤਰ੍ਹਾਂ ਕੱਢ ਦੇਣਾ ਤੰਗਲੀ ਗੈਲ ਬਾਈ ਆਪਾਂ ਨੇ। ਆਹ ਤਾਂ ਕਬਾੜ ਹੈ, ਸਾਰਾ ਦੱਬ ਲੈ ਬੀਜ ਨੂੰ।
ਹੂੰ।
ਇਹ ਜਗ੍ਹਾ ਮੋਟਾ ਮੋਟਾ ਹਰਾ ਨਾ, ਉਹ ਲਾਏ ਦੇ ਨਾ। ਕੀ ਹੋ ਗਿਆ ਸਾਰਾ। ਬਾਕੀ ਆਪਾਂ ਨੇ ਉਹ ਬੰਦਾ ਲਾਇਆ ਵਾ ਬਾਈ ਚਰੀ ਵੱਢਣ। ਇੱਕ ਗਠੜੀ ਆਪਣੀ ਲੈ ਜਾ, ਦੋ ਗਠੜੀਆਂ ਆਪਣੀ ਵੱਢ ਜਾਇਆ, ਵੱਢ ਕੇ ਟੋਕਾ ਟੁੱਕ ਜਾ ਆਪਣਾ। ਇੱਕ ਗਠੜੀ ਲੈ ਜਾ ਆਪਣੀ। ਦੇਖੋ ਕਿੰਨਾ ਨਿਕਲ ਗਿਆ, ਉਹ ਦੇਖੋ ਕਿੰਨਾ ਨਿਕਲ ਗਿਆ ਬਾਈ। ਉਹ ਕਬਾੜ ਦਾ।
ਬਾਕੀ ਬਈ ਆਪਣਾ ਆਪਣਾ ਤਰੀਕਾ ਹਰੇਕ ਬੰਦੇ ਦਾ ਪੌਦ ਪਨੀਰੀ ਬੀਜਣੇ ਦਾ। ਕੋਈ ਸੁੱਕੇ ਮਾ ਵੀ ਬੀਜਦੇ ਆ, ਸੁੱਕੇ ਮਾ ਬੀਜ ਕੇ ਛਿੱਟਾ ਮਾਰਦੇ ਆ, ਉੱਪਰ ਤੇ ਤੰਗਲੀ ਫੇਰਦੇ ਆ, ਪਾਣੀ ਦੇਦੇ ਆ। ਆਪਾਂ ਨੇ ਨਹੀਂ ਕਦੀ ਵੀ ਬੀਜੀ ਇਸ ਤਰ੍ਹਾਂ ਬਾਈ, ਆਪਾਂ ਤਾਂ ਜੜਾ ਕਾ ਬੀਜਾਂ। ਆਪਾਂ 24 ਘੰਟੇ ਰੱਖਾਂ ਬੀਜ ਨੂੰ ਪਾਣੀ ਮਾ ਬਈ। ਪਾਣੀ ਮਾ ਤੇ 24 ਘੰਟੇ ਬਾਅਦ ਕੱਢ ਗਾ ਫਿਰ ਆਪਾਂ ਥੈਲੇ ਮਾ ਉਸਨੂੰ 20-25 ਘੰਟੇ ਨਹੀਂ ਰੱਖਦੇ ਆ। ਮਤਲਬ ਜਿਸ ਤਰ੍ਹਾਂ ਕੱਲ੍ਹ ਆਪਾਂ ਨੇ ਰਾਤ ਕੱਢਿਆ ਤਾ ਪਾਣੀ ਮਾ ਤੇ, ਰਾਤ ਪਾਣੀ ਮਾ ਤੇ ਕੱਢ ਕੇ ਰੱਖ ਦਿਆ ਤਾ। ਇਹ ਸੰਝੇ ਟਾਈਮ ਗੇਰ ਦੇਣਾ ਉਸ ਮਾ, ਕੁੰਡੇ ਮੂੰਹ ਫੁੱਟਿਆ ਏ ਬਈ। ਬੋ ਦੇਣਾ ਆਪਾਂ ਨੇ ਉਹ। ਬਿਨ ਛਿੱਟਾ ਹੀ ਬੋਆਂਗੇ ਪਰ। ਲਓ ਜੀ, ਹਮ ਦੇ ਰਹੇ हैं ਛਿੱਟਾ ਬੀਜ ਦਾ। ਦੋ ਵਾਰੀ ਮੈਂ ਦੇ ਦੇ ਕਰਾਂ ਬਾਈ, ਪਾ ਕੇ ਪਹਿਲਾਂ ਅੱਧਾ ਬੀਜ ਪਾ ਕੇ ਪਾੜ ਪਾੜ ਮਾਰ ਦੇ ਕਰਾਂ, ਦੁਬਾਰਾ ਫੇਰ ਮਾਰ ਦੇ ਕਰਾਂ ਪਾੜ ਪਾੜ। ਬਾਕੀ ਦੇਖੀ ਜਾਏਗੀ ਕੈਸੀ ਜੰਮੇਗੀ। ਗੰਦਲ ਸੀ ਹਲੀ ਬੈਠੀ ਤਾਂ ਹੈ ਨਹੀਂ। ਹੈਂ? ਦਾਣਾ ਦੂਣਾ ਤਾਂ ਦਿਖਦਾ ਨਹੀਂ ਹੈ, ਕਿਹਾ ਜਾ ਕੀ ਰਿਹਾ, ਕਿਹਾ ਜਾ ਨਹੀਂ। ਪਰ 9 ਕਿਲੋ ਬੀਜ ਪਾਣਾ ਆਮਾ ਬਾਈ। ਤਿੰਨ ਥੈਲੀਆਂ।
ਲਓ ਜੀ, ਆਪਾਂ ਨੇ ਮੋਟਰਾਂ ਦੇ ਸਟਾਰਟਰਾਂ ਵਾਸਤੇ ਲਿਆਂਦੀਆਂ ਇੱਟਾਂ, ਰੇਤਾ, ਸੀਮੈਂਟ, ਸਾਰਾ ਸਮਾਨ ਆ ਗਿਆ। ਇਹ ਬਣਾਈਆਂ ਦੀਆਂ ਜਿਹੜੀਆਂ ਸਲਿੱਪਾਂ ਆਪਾਂ ਨੇ ਉੱਥੇ ਪੀਜੀ ਕੋਲ ਤੇ ਚੱਕ ਲਿਆਂਦੀਆਂ ਬਈ ਅੱਜ। ਰੇਤਾ ਲਿਆਂਦਾ, ਗੈਲ ਇੱਟਾਂ ਲਿਆਂਦੀਆਂ। ਦੋ ਟਾਇਰ ਲਏ ਵੇ ਤੇ ਬਈ ਆਪਾਂ ਨੇ, ਇਹ ਉੱਥੇ ਪਏ ਤੇ ਮਾਮੇ ਪਾ। ਟਾਇਰ ਚੱਕ ਲਏ ਗੈਲ ਤਾਂ ਉੱਥੇ ਤੇ ਆਪਾਂ, ਗੈਲ ਹੀ ਸਲਿੱਪਾਂ ਆ ਗਈਆਂ, ਗੈਲ ਹੀ ਸਮਾਨ ਆ ਗਿਆ, ਇੱਟਾਂ ਉੱਟਾਂ, ਰੇਤਾ ਰੂਤਾ ਉੱਥੇ ਤੇ ਚੱਕ ਲਏ ਆਪਾਂ ਪੀਜੀ ਕੋਲ ਤੇ ਹੀ। ਗੈਲ ਉਰਾਂ ਤੇ ਮਾਮੇ ਨੇ ਕਣਕ ਲੈ ਜਾਣੀ ਤੀ, ਕਣਕ ਲੈ ਗਿਆ ਗੈਲ ਆਪਣੀ ਉਹ, ਗੈਲ ਸਮਾਨ ਰੱਖ ਲਿਆ ਪਰਾਂ ਤੇ। ਦੋਏ ਕੰਮ ਹੋ ਗਏ ਬਾਈ। ਹੁਣ ਮਿਸਤਰੀ ਨੂੰ, ਰਾਮੂ ਨੂੰ ਕਹਾਂ ਵੀ ਮਿਸਤਰੀ ਭੇਜ, ਆਪਣਾ ਬਣਾ ਦਈਏ ਛੋਟੇ ਛੋਟੇ ਕੋਠੜੇ ਜੇ, ਲਵਾ ਦਈਏ ਸਟਾਰਟਰ ਸਟੂਟਰ ਜੇ ਉਹਨਾਂ ਵਾ, ਕੰਮ ਨਿਬੇੜੀਏ। ਹੋਰ ਟਾਈਗਰ, ਹਾਂ, ਕਿਆ ਬਾਤ ਕਰ ਲੜ ਪਿਆ ਤਾ ਬਰੂਨੋ ਗੈਲ, ਹੈਂ? ਹਾਂ ਓਏ, ਬਰੂਨੋ ਗੈਲ ਲੜ ਪਿਆ ਤਾ।
ਅਰੇ ਹਾਂ।
ਉਹ ਕਹਿ ਰਿਹਾ ਮੈਨੂੰ ਨਹੀਂ ਬੁਲਾਇਆ। ਕਹਿ ਰਿਹਾ ਮੇਰੇ ਲਾਗ ਨਹੀਂ ਆਣ ਦਿੰਦਾ ਬਰੂਨੋ ਨੂੰ। ਉਹ ਦੇਖ, ਆ ਜਾ ਬਰੂਨੋ। ਉਹ ਦੇਖ, ਹੈਂ? ਮੇਰੇ ਲਾਗ ਨਹੀਂ ਆਣ ਦਿੰਦਾ, ਜਾਂ ਮੇਰੇ ਲਾਗ ਆਵਾ ਫਿਰ ਦੇਖੇ, ਉਹ ਦੇਖ। ਹਾਂ, ਟਾਈਗਰ। ਉਹ ਦੇਖ, ਬਰੂਨੋ ਨੂੰ ਨਹੀਂ ਆਣ ਦਿੰਦਾ ਮੇਰੇ ਲਾਗ। ਬਰੂਨੋ, ਆ ਜਾ। ਓਏ।
ਬਰੂਨੋ।
ਬਰੂਨੋ। ਬਰੂਨੋ, ਉਰਾ ਆ ਜਾ।
ਬਰੂਨੋ ਦੱਬ ਲੈ ਕਿਸਾਨ ਨਹੀਂ ਕਹਿੰਦਾ।
ਨਾ, ਨਾ, ਨਹੀਂ ਡਰਦਾ ਸਾਲਾ। ਹੈਂ? ਓਏ। ਦਬਣੇ ਵਾਲਾ ਨਹੀਂ ਹੈ, ਕਦੀ ਕਹਿੰਦਾ ਹੋਇਆ। ਉਹ ਤੇ ਬਰੂਨੋ ਕਹਿ ਰਿਹਾ, ਤੂੰ ਕਿਉਂ ਜਾ ਰਿਹਾ?
ਇਹ ਬਰੂਨੋ ਕਹਿੰਦਾ।
ਉਹ ਤੇ।
ਬਰੂਨੋ। ਹਾਂ। ਆ ਜਾ। ਬਸ, ਟਾਈਗਰ। ਬਸ। ਮੇਰੀ ਨਾ ਖਾ ਲਈਏ ਬਾਂਹ। ਹਟ। ਓਏ। ਹਰ ਉੱਪਰ ਨੂੰ ਗਿਰਾ ਜਾ। ਮੂੰਹ ਤੇ ਡਰ ਲਗਾ, ਪਿਚਕਾਰੀ ਮਾਰਾ ਕਦੀ। ਬਰੂਨੋ। ਬਰੂਨੋ, ਆ ਜਾ। ਬਰੂਨੋ। ਉਰਾ। ਬਰੂਨੋ। ये देखो भाई, इसकी ना रात भाई ये सामान तार रहे थे ना आपां जद, तो मैं तो वहाँ खड़ा था परां। इसने ना बरूनो ने इसकी ना, यो भी बाहर था बन्ने बस संगली गैल, अमरूद गैल बरूनो था, पिंजरे गैल यो टाइगर था। बरूनो ने ना इसकी थाली छेड़ दी भाई, जो थाली पड़ी है ना, इसकी थाली पड़ी थी उरा, इसने वो थाली छेड़ दी बरूनो ने माड़ी सी, बस उन्होंने ना मतलब चट्टण सी लग गया, सूंघण सी लग गया। बस टाइगर तो इसके ऊपर ਨੂੰ इस तरह पड़ा टुट गया भी तन्ने मेरी थाली छेड़ी क्यों? वो तो वीडियो नहीं बनाई, मतलब बना रहे थे, जे किते वीडियो बनाते होंदे ना, फिर देखदे थमे किस तरह पड़ा उसके ऊपर टुट गया, खाने ਨੂੰ जाया उसਨੂੰ, मतलब उसके ऊपर गिरा, टुट गया, मन्ने झिड़कया, फिर हटया। खा जाऊंगा कह रहा भी क्यों छेड़ी तन्ने मेरी थाली?
ब्रूनो, आजा।
मखा इतना गुस्सा आ रहा है। मैं तो कह रहा था, मैं चल घट गया, मैं मिल गया इसके गैल। पर ये सारा जहर है निरी। हैं? और वो थैले नहीं कणक के तार रहा था, वो ले जा रहा था दीपू ट्राली में ते, ट्राली में ते ना कणक के थैले थे भाई, वो चक के ना मैं चुकवा रहा था, वो ले जा रहा था। टाइगर ना पिंजरे में ते अंदर कर दिया था, पिंजरे में ते छालां मारने ਨੂੰ जाया बाहर ਨੂੰ भी यो थैले क्यों ले जा रहा। इतनी इसनू समझ है, देख ले। भी यो म्हारे घरां ते बाहर ਨੂੰ थैले क्यों ले जा रहा। उसके किन्नी ਨੂੰ देख देख के न्यू जाए ऊपर ਨੂੰ टुट पवै उसके। मैं ले, इसनू भी पता भी म्हारे घरां ते सामान ले जा रहा है। ये देखो भाई। ब्रूनो, ब्रूनो, तेरी फोन खावागा। और ये देखो भाई, ये देखो।
तो खराब है।
टाइगर।
इसमें जे खुराक सी दे दे ना, वो एक प्रोटीन से का डब्बा। हैं? गर्मी है, मैं गर्मी करके नहीं ले रहा।
और तेज हो जाएगा।
गर्मी है वो।
बोर चला?
हाँ। ले गड्डी में मार दे पानी। बोर चल गया भाई, नाले इन्नू नला दे, ठंडा पानी, गर्मी है। नला इन्नू, मार पानी का प्रेशर।
ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀ। ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।